ਪ੍ਰਭੂ ਯੀਸ਼ੂ ਮਸੀਹ ਜੀ ਦਾ ਜਨਮ ਦਿਹਾੜਾ ਯਾਨੀ ਕ੍ਰਿਸਮਸ ਦਾ ਪਵਿੱਤਰ ਪਰਬ 25 ਦਸੰਬਰ ਨੂੰ ਪੂਰੀ ਦੁਨੀਆ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਨੂੰ ਲੈ ਕੇ ਕ੍ਰਾਈਸਟ ਚਰਚ ਰਾਮਬਾਗ ਵਿਖੇ 24 ਦਸੰਬਰ ਦੀ ਰਾਤ ਤੇ 25 ਦਸੰਬਰ ਵਾਲੇ ਦਿਨ ਮਨਾਉਣ ਦੀਆਂ ਤਿਆਰੀਆਂ ਜ਼ੋਰਾਂ ਤੇ ਕੀਤੀਆਂ ਜਾ ਰਹੀਆਂ ਹਨ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਚਰਚ ਦੇ ਮੁੱਖ ਪਾਸਟਰ ਸਟੀਫਨ ਮਸੀਹ ਨੇ ਕੀਤੀਆਂ ਜਾ ਰਹੀਆਂ ਤਿਆਰੀਆਂ ਅਤੇ ਹੋਣ ਵਾਲੇ ਪ੍ਰੋਗਰਾਮਾਂ ਸੰਬੰਧੀ ਜਾਣਕਾਰੀ ਦਿੱਤੀ। ਪਾਸਟਰ ਸਚਿਨ ਮਸੀਹ, ਖਜ਼ਾਨਚੀ ਕੰਚਨ ਗੋਰੀ, ਸਕੱਤਰ ਸ਼ਕਤੀ ਮਲ ਸਮੇਤ ਸਮੂਹ ਪ੍ਰਬੰਧਕ ਮੌਜੂਦ ਸਨ।
ਸਭ ਤੋਂ ਪਹਿਲੇ ਤੇ ਮੈਂ ਪਾਦਰੀ ਸਟੀਫਨ ਮਸੀਹ, ਪਾਦਰੀ ਇੰਚਾਰਜ ਕ੍ਰਾਈਸਟ ਚਰਚ ਰਾਮਬਾਗ, ਜੋ ਕਿ CNI ਦਾ ਚਰਚ ਹੈ, ਔਰ ਸਾਡੇ ਮਾਨਯੋਗ ਬਿਸ਼ਪ, ਬਿਸ਼ਪ ਪ੍ਰਦੀਪ ਕੁਮਾਰ ਸਮੰਤਾ ਰਾਏ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਅਸੀਂ ਇੱਥੇ ਸੇਵਾ ਕਰ ਰਹੇ ਹਾਂ। ਔਰ ਮੈਂ ਇਸ ਆਉਣ ਵਾਲੇ ਖੁਸ਼ੀ ਦੇ ਦਿਹਾੜੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਕ੍ਰਾਈਸਟ ਚਰਚ ਅੰਮ੍ਰਿਤਸਰ ਦੇ ਵਿੱਚ ਆਉਣ ਦਾ ਸੱਦਾ ਦੇਨਾ ਹਾਂ, ਜਿਹੜੀ ਸਾਡੀ ਮੇਨ ਸਰਵਿਸ 24 ਤਰੀਕ ਦੀ ਰਾਤ 10 ਤੋਂ 12 ਵਜੇ ਤੱਕ ਹੈ, ਔਰ ਜਿਸ ਦੇ ਵਿੱਚ ਸਾਡੇ ਛੋਟੇ ਛੋਟੇ ਬੱਚੇ ਜੋ ਕਿ ਕ੍ਰਿਸਮਸ ਦੇ ਨਾਲ ਸੰਬੰਧਿਤ ਇੱਕ ਪਲੇ ਕਰਨਗੇ, ਸਾਡੀਆਂ ਭੈਣਾਂ, ਸਾਡੀ ਕੁਆਇਰ, ਸਾਡੇ ਯੂਥ ਜੋ ਕਿ ਪ੍ਰਭੂ ਦੀ ਮਹਿਮਾ ਦਾ ਗੁਣਗਾਨ ਕਰਨਗੇ ਔਰ ਪ੍ਰਭੂ ਦਾ ਵਚਨ ਦਿੱਤਾ ਜਾਵੇਗਾ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਜੋ ਕਿ ਤਿਆਰੀਆਂ ਚੱਲ ਰਹੀਆਂ ਹਨ ਕ੍ਰਿਸਮਸ ਦੇ ਨਾਲ ਸੰਬੰਧਿਤ, ਇਹ ਸੱਦਾ ਦੇਨਾ ਹਾਂ ਕਿ ਅਸੀਂ ਸਾਰੇ ਹੁੰਮ ਹੁਮਾ ਕੇ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਜਨਮ ਦਿਹਾੜੇ ਨੂੰ ਮਨਾਈਏ, ਉਸ ਗੁਰੂ ਘਰ ਦੇ ਵਿੱਚੋਂ ਬਰਕਤਾਂ ਹਾਸਲ ਕਰੀਏ।
क्राइस्ट चर्च की कलीसिया की तरफ से क्रिसमस की सबको बधाई देती हूँ और क्रिसमस की तैयारियाँ लगभग चल रही हैं। और मैं क्राइस्ट चर्च की कलीसिया की तरफ से आप सबको 24 की रात 10 से 12 बजे इनवाइट करती हूँ क्रिसमस के लिए, और 25 तारीख के लिए भी आप लोग आएँ और चर्च सर्विस अटेंड करें। और बस, Happy Christmas and Happy New Year to you all.
ਖੁਦਾ ਦੀ ਮਹਿਮਾ ਕਰਨ ਲਈ ਇੱਥੇ 23, 24 ਔਰ 25 ਦੀ ਰਾਤ ਨੂੰ ਜਿਹੜਾ ਅਸੀਂ ਇੱਥੇ ਇਕੱਠਾ ਹੋ ਰਹੇ ਹਾਂ, ਇੱਕ ਇਕੱਠ ਹੋਏਗਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਆ ਕੇ ਇਸ ਇਕੱਠ ਦੇ ਵਿੱਚ ਸ਼ਾਮਿਲ ਹੋਣ, ਤਾਂ ਜੋ ਅਸੀਂ ਪਰਮੇਸ਼ਵਰ ਦੇ ਨਾਂ ਦੀ ਮਹਿਮਾ ਕਰ ਸਕੀਏ। ਜੋ ਇੱਕ ਖੁਸ਼ੀ ਦਾ ਸੰਦੇਸ਼ ਹੈ, ਅਸੀਂ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਜਿਹੜਾ ਹੈ ਖੁਸ਼ੀ ਦਾ, ਉਹ ਅਸੀਂ ਉਹਨਾਂ ਨੂੰ ਸੁਣਾ ਸਕੀਏ। ਔਰ ਅਸੀਂ ਬਹੁਤ ਆਨੰਦਿਤ ਹਾਂ, ਬਹੁਤ ਖੁਸ਼ ਹਾਂ ਕਿ ਪਰਮੇਸ਼ਵਰ ਦੇ ਇਸ ਜਨਮ ਦਿਹਾੜੇ ਤੇ ਅਸੀਂ ਉਹਨਾਂ ਦੇ ਨਾਲ, ਅਸੀਂ ਲੋਕਾਂ ਦੇ ਨਾਲ ਇਸ ਖੁਸ਼ੀ ਨੂੰ ਵੰਡਦੇ ਹਾਂ ਔਰ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦਿੰਦੇ ਹਾਂ।
24 ਦੀ ਰਾਤ ਤੇ 25 ਦੀ ਸਵੇਰ ਨੂੰ ਸਾਰੀ ਦੁਨੀਆ ਭਰ ਵਿੱਚ ਕ੍ਰਿਸਮਸ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਨੂੰ ਲੈ ਕੇ ਹਰ ਕੋਈ ਤਿਆਰੀਆਂ ਵਿੱਚ ਲੱਗਾ ਹੋਇਆ ਹੈ। ਕ੍ਰਾਈਸਟ ਚਰਚ ਰਾਮਬਾਗ ਵਿਖੇ ਵੀ ਕ੍ਰਿਸਮਸ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਚਰਚ ਦੇ ਮੁੱਖ ਪਾਸਟਰ ਸਟੀਫਨ ਮਸੀਹ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਕ੍ਰਿਸਮਸ ਦੇ ਦਿਹਾੜੇ ਤੇ ਚਰਚ ਵਿਖੇ ਪਹੁੰਚਣ ਦਾ ਸੱਦਾ ਦਿੱਤਾ ਗਿਆ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।